ਦੋਸਤੋ, ਸਤਿ ਸ਼੍ਰੀ ਅਕਾਲ। ਲਗਭਗ ਕਣਕ ਪੱਕ ਚੁੱਕੀ ਹੈ, ਬਹੁਤ ਸਾਰੇ ਪਿੰਡਾਂ ਵਿੱਚ ਇਸ ਦੀ ਕਟਾਈ ਸ਼ੁਰੂ ਵੀ ਹੋ ਚੁੱਕੀ ਹੈ। ਕੁਝ ਕੁ ਹੀ ਦਿਨਾਂ ਦੇ ਵਿੱਚ ਪੂਰੇ Punjab ਦੀ ਕਣਕ ਮੰਡੀਆਂ ਵਿੱਚ ਪਹੁੰਚ ਜਾਵੇਗੀ, ਪਰ ਕਿਸਾਨ ਦੀ ਜੇਬ ਵਿੱਚ ਪੈਸਾ ਪੈਣ ਤੋਂ ਪਹਿਲਾਂ ਹੀ ਜੋ ਉਸਨੇ ਪੁਰਾਣੇ ਕਰਜ਼ੇ ਦੇ ਰੂਪ ਵਿੱਚ ਪੈਸਾ ਲਿੱਤਾ ਹੋਇਆ ਹੈ, ਉਸ ਨੂੰ ਚੁਕਾਉਣ ਵਿੱਚ ਖਤਮ ਹੋ ਜਾਵੇਗਾ ਅਤੇ ਝੋਨੇ ਦੀ ਬਿਜਾਈ ਵਾਸਤੇ ਨਵੇਂ ਕਰਜ਼ੇ ਲੈਣ ਵਾਸਤੇ ਉਹ ਤਿਆਰ ਹੋ ਜਾਵੇਗਾ। ਦੋਸਤੋ, ਸਖਤ ਮਿਹਨਤ ਕਰਨ ਵਾਲਾ, ਠੰਡ ਵਿੱਚ ਰਾਤ ਨੂੰ ਪਾਣੀ ਲਾਉਣ ਵਾਲਾ, ਸੱਪਾਂ ਦੀਆਂ ਸਿਰੀਆਂ ਮਿੱਧਣ ਵਾਲਾ ਕਿਸਾਨ ਦਿਨ ਬ ਦਿਨ ਕਰਜ਼ੇ ਵਿੱਚ ਡੁੱਬਦਾ ਜਾ ਰਿਹਾ ਹੈ, ਗਰੀਬ ਹੁੰਦਾ ਜਾ ਰਿਹਾ ਹੈ। ਏਸੀ ਵਿੱਚ ਬੈਠਾ ਇਨਸਾਨ ਬਹੀ ਖਾਤੇ ਤੇ ਕਲਮ ਚਲਾ ਕੇ ਦਿਨ ਬ ਦਿਨ ਅਮੀਰ ਹੁੰਦਾ ਜਾ ਰਿਹਾ ਹੈ। ਕਿਸਾਨ ਵੀਰੋ, ਅਗਰ ਤੁਸੀਂ ਇਸ ਕੁਚੱਕਰ ਦੇ ਵਿੱਚੋਂ ਬਚਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਸ਼ੇਅਰ ਕਰ ਦੇਣਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੈਨਲ ਦੇ ਉੱਤੇ ਤੁਹਾਨੂੰ ਹੋਰ ਵੀ ਬਹੁਤ ਸਾਰੀ ਅਪਡੇਸ਼ਨ ਮਿਲਣ ਜਾ ਰਹੀਆਂ। ਅੱਜ ਮੈਂ ਤੁਹਾਡੇ ਨਾਲ ਇੱਕ ਇਸ ਤਰ੍ਹਾਂ ਦੀ ਫਸਲ ਉੱਤੇ ਡਿਸਕਸ ਕਰਨ ਜਾ ਰਿਹਾ ਹਾਂ ਜੋ ਤੁਹਾਨੂੰ ਹਰੇਕ ਮਹੀਨੇ 70 ਤੋਂ 72 ਹਜ਼ਾਰ ਰੁਪਇਆ ਦਿੰਦੇ ਰਹੇਗੀ ਔਰ ਇਸ ਵਾਸਤੇ ਤੁਹਾਨੂੰ 6 ਮਹੀਨੇ ਵਾਸਤੇ ਉਸ ਦੀ ਵੇਟ ਕਰਨ ਦੀ ਵੀ ਜ਼ਰੂਰਤ ਨਹੀਂ। ਚੜ੍ਹੇ ਮਹੀਨੇ ਹਰੇਕ 5 ਤਰੀਕ ਨੂੰ ਤੁਹਾਡੇ ਖਾਤੇ ਵਿੱਚ ਇਹ ਪੈਸਾ ਆ ਜਾਵੇਗਾ। ਇੱਕ ਸਾਡੀ ਕੈਲਕੂਲੇਸ਼ਨ ਦੇ ਮੁਤਾਬਕ ਇਹ ਇੱਕ ਸਿੱਟਾ ਕੱਢਿਆ ਗਿਆ ਹੈ, ਕਣਕ ਅਤੇ ਝੋਨੇ ਦੀ ਫਸਲ ਨੂੰ ਮਿਲਾ ਕੇ ਅਗਰ ਪ੍ਰਤੀ ਮਹੀਨਾ ਏਕੜ ਦੇ ਮਗਰ ਐਵਰੇਜ ਕੱਢੀ ਜਾਵੇ ਤਾਂ ਕਿਸਾਨ ਇੱਕ ਕਿੱਲੇ ਮਗਰ 5500 ਤੋਂ ਲੈ ਕੇ 6000 ਰੁਪਇਆ ਮਹੀਨਾ ਕਮਾਉਂਦਾ ਹੈ। ਅਗਰ ਉਸੇ ਹੀ ਜ਼ਮੀਨ ਨੂੰ ਠੇਕੇ ਤੇ ਦੇ ਦਿੱਤਾ ਜਾਵੇ ਤਾਂ 6500 ਤੋਂ ਲੈ ਕੇ 7000 ਰੁਪਇਆ ਪ੍ਰਤੀ ਮਹੀਨਾ ਕਮਾਉਂਦਾ ਹੈ। ਇੱਕ AI ਤੋਂ ਪੁੱਛੇ ਗਏ ਸਵਾਲ ਤੋਂ ਪਤਾ ਚੱਲਿਆ ਹੈ ਕਿ 1 ਕਿਲੋ ਚੌਲ ਉਗਾਉਣ ਮਗਰ 5000 ਲੀਟਰ ਪਾਣੀ ਲੱਗਦਾ ਹੈ ਤੇ ਚੌਲ ਸਾਡੀ ਖੁਰਾਕ ਵੀ ਨਹੀਂ ਹਨ, ਕਰਕੇ Punjab ਕੋਲੇ ਸਿਰਫ 14 ਸਾਲਾਂ ਦਾ ਹੀ ਪਾਣੀ ਬਚਿਆ ਹੋਇਆ ਹੈ। ਬੇਸ਼ੱਕ ਇਸ ਵਾਰੀ ਤੁਸੀਂ ਝੋਨਾ ਜ਼ਰੂਰ ਬੀਜੋ, ਲੇਕਿਨ ਅਗਰ ਤੁਸੀਂ ਖੁਸ਼ਹਾਲ ਹੋਣਾ ਚਾਹੁੰਦੇ ਹੋ ਤਾਂ ਨਾਲ ਇੱਕ ਕਿੱਲੇ ਦੇ ਵਿੱਚ ਇਹ ਫਸਲ ਜ਼ਰੂਰ ਲਗਾ ਲੈਣਾ, ਜੋ ਕਿ ਤੁਹਾਨੂੰ ਮਹੀਨੇ ਦੇ ਵਿੱਚ 70 ਤੋਂ 72 ਹਜ਼ਾਰ ਰੁਪਇਆ ਦੇਵੇਗੀ। 5 ਤਰੀਕ ਨੂੰ ਤੁਹਾਡੇ ਖਾਤੇ ਵਿੱਚ ਪੈਸਾ ਆ ਜਾਵੇਗਾ। ਸਿਆਣੇ ਕਹਿੰਦੇ ਹਨ, ਜਿਹਦੇ ਘਰੇ ਰੈਗੂਲਰ ਪੈਸਾ ਆਉਂਦਾ ਹੈ, ਨਾ ਤਾਂ ਕਦੇ ਬਿਮਾਰ ਹੁੰਦਾ ਹੈ, ਨਾ ਉਹਨੂੰ ਕੋਈ ਟੈਨਸ਼ਨ ਹੁੰਦੀ ਹੈ, ਕਿਉਂਕਿ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਪੱਕਾ ਪੈਸਾ ਆ ਰਿਹਾ ਹੈ ਤਾਂ ਕਹਿੰਦੇ ਹਨ ਪਾਈਆ ਖੂਨ ਤੋਂ ਆਪਣੇ ਆਪ ਹੀ ਵੱਧ ਜਾਂਦਾ ਹੈ। ਔਰ ਦੋਸਤੋ, ਘਬਰਾਉਣ ਦੀ ਜ਼ਰੂਰਤ ਨਹੀਂ, ਇਹ ਫਸਲ ਨੂੰ ਵੇਚਣ ਦੀ ਗਰੰਟੀ ਵੀ GOF company ਲੈਂਦੀ ਹੈ। ਤੁਸੀਂ ਕਿਤੇ ਸੇਲ ਨਹੀਂ ਕਰਨੀ ਹੈਗੀ, ਉਹ ਖੁਦ ਤੁਹਾਡੇ ਖੇਤ ਵਿੱਚੋਂ ਉਠਾ ਕੇ ਲੈ ਜਾਏਗੀ ਔਰ ਤੁਹਾਨੂੰ ਹਰੇਕ ਮਹੀਨੇ ਪੈਸੇ ਦਿੰਦੀ ਰਹੇਗੀ।
ਜਿਸ ਪ੍ਰੋਜੈਕਟ ਬਾਰੇ ਆਪਾਂ ਇੰਨੀ ਦੇਰ ਤੋਂ ਡਿਸਕਸ ਕਰ ਰਹੇ ਹਾਂ, ਉਹ ਇਹ ਪ੍ਰੋਜੈਕਟ ਹੈ, ਜਿਸ ਦੇ ਵਿੱਚ ਕਿ ਤੁਹਾਨੂੰ ਘੱਟੋ ਘੱਟ 1 ਏਕੜ ਦੇ ਵਿੱਚ ਇਹ ਪ੍ਰੋਜੈਕਟ ਲਗਾਉਣਾ ਪੈਣਾ ਹੈ। ਉਸ ਦੇ ਵਿੱਚ ਇਹ 200 ਬੈੱਡ ਲੱਗਣਗੇ ਔਰ 12-12 ਫੁੱਟ ਤੇ ਤੁਹਾਨੂੰ ਨਿੰਬੂ ਦੇ ਬੂਟੇ ਵੀ ਲਗਾ ਕੇ ਦਿੱਤੇ ਜਾਣਗੇ। ਇਹ ਜੋ ਨਿੰਬੂ ਦੇ ਬੂਟੇ ਲੱਗੇ ਹੋਏ ਹਨ, ਇਸ ਨੂੰ ਕਹਿੰਦੇ ਹਨ ਕਾਗਜ਼ੀ ਨਿੰਬੂ ਜਾਂ ਬਾਰਾਮਾਸੀ ਨਿੰਬੂ ਕਹਿੰਦੇ ਹਨ। ਇਹਦੀ ਜੋ ਫਸਲ ਹੁੰਦੀ ਹੈ, ਸਾਲ ਦੇ ਵਿੱਚ 4 ਤੋਂ 5 ਵਾਰੀ ਫਸਲ ਮਿਲ ਜਾਂਦੀ ਹੈ। ਮੇਨ ਰੋਲ ਹੈਗਾ ਉਹ ਹੈਗਾ ਗੰਡੋਇਆ ਖਾਦ ਦਾ। ਜੋ ਤੁਹਾਨੂੰ ਹਰੇ ਕਲਰ ਦੇ ਇਹ ਬੈਗ ਦਿਖ ਰਹੇ ਹਨ, ਇਸ ਦੇ ਵਿੱਚ ਗੰਡੋਇਆ ਖਾਦ ਬਣਦੀ ਹੈ। ਇੱਕ ਸਪੈਸ਼ਲ ਬਰੀਡ ਹੈ ਗੰਡੋਇਆ ਦੀ, ਜਿਸ ਨੂੰ ਹਸੀਨਾ ਫਰੀਡਾ ਨਾਮ ਦੇ ਕੇਚੂਆ ਕਿਹਾ ਜਾਂਦਾ ਹੈ। ਉਹ ਇਸ ਖਾਦ ਨੂੰ ਤਿਆਰ ਕਰਦਾ ਹੈ ਔਰ ਤੁਹਾਡੇ ਨਾਲ ਇਹ ਕੰਪਨੀ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਡੀ ਜ਼ਮੀਨ ਨੂੰ 5 ਸਾਲ ਦੇ ਵਿੱਚ ਆਪਾਂ ਜ਼ਹਿਰ ਮੁਕਤ ਕਰਕੇ ਦੇਵਾਂਗੇ, ਕਿਉਂਕਿ ਅੱਜ ਜਿੰਨੀ ਆਪਣੀ ਪੂਰੇ Punjab ਦੀ ਜ਼ਮੀਨ ਹੈ ਲਗਭਗ, ਉਸ ਵਿੱਚ ਕੈਲਸ਼ੀਅਮ ਕਾਰਬੋਨੇਟ ਬਹੁਤ ਜ਼ਿਆਦਾ ਵੱਧ ਰਿਹਾ ਹੈ, ਜਿਸ ਵਿੱਚ Farming ਕਰਨਾ ਬਹੁਤ ਮੁਸ਼ਕਲ ਹੋ ਰਿਹਾ ਹੈ, ਝਾੜ ਘਟਦਾ ਜਾ ਰਿਹਾ ਹੈ। ਸਾਡੀ ਜੋ ਜ਼ਮੀਨ ਆ, ਉਹ ਨਸ਼ੇ ਦੀ ਆਦੀ ਹੋ ਚੁੱਕੀ ਹੈ। ਜਿੰਨਾ ਚਿਰ ਆਪਾਂ ਉਸ ਨੂੰ ਯੂਰੀਆ ਦੇ ਰਹੇ ਹਾਂ, ਡਾਇਆ ਪਾ ਰਹੇ ਹਾਂ, ਤਾਂ ਉਹ ਝਾੜ ਦੇ ਰਹੀ ਹੈ, ਪਰ ਇਸ 'ਤੇ ਬਹੁਤ ਜ਼ਿਆਦਾ ਮਾੜੇ ਰਿਜ਼ਲਟ ਨਿਕਲਦੇ ਆ ਰਹੇ ਨੇ। ਬਹੁਤ ਸਾਰੀ ਜਗ੍ਹਾ ਦੇ ਵਿੱਚ ਤਾਂ ਜਿੱਥੇ ਜ਼ਮੀਨ ਉਸ ਨੂੰ ਬੈਨ ਕਰ ਦਿੱਤਾ ਗਿਆ ਹੈ, ਉਸ ਨੂੰ ਰੈੱਡ ਅਲਰਟ ਘੋਸ਼ਿਤ ਕਰ ਦਿੱਤਾ ਗਿਆ। ਜਿਸ ਤਰ੍ਹਾਂ ਕਿ ਲੁਧਿਆਣੇ ਦੇ ਨੇੜੇ ਪੈਂਦਾ ਰਾਹੋਂ ਪਿੰਡ, ਰਾਹੋਂ ਦੇ ਵਿੱਚ 10,000 ਏਕੜ ਜ਼ਮੀਨ ਨੂੰ ਕੈਂਸਰ ਹੋ ਚੁੱਕਿਆ ਹੈ। ਜਿਹੜੀ ਵੀ ਉੱਥੋਂ ਪੈਦਾਵਾਰ ਹੁੰਦੀ ਹੈ, ਅਗਰ ਕੋਈ ਉਸ ਨੂੰ ਖਾ ਲੇਗਾ ਤਾਂ ਉਸ ਨੂੰ ਕੈਂਸਰ ਦਾ ਮਰੀਜ਼ ਹੋ ਜਾਏਗਾ। ਇਸ ਕਰਕੇ ਉਸ ਨੂੰ ਰੈੱਡ ਜ਼ੋਨ ਦੇ ਵਿੱਚ ਰੱਖਿਆ ਗਿਆ ਹੈ। ਉੱਥੋਂ ਕੋਈ ਪ੍ਰੋਡਿਊਸਿੰਗ ਨਹੀਂ ਲੈਤੀ ਜਾਂਦੀ, ਨਾ ਹੀ ਉਸ ਨੂੰ ਸੇਲ ਕੀਤਾ ਜਾਂਦਾ ਹੈ। ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਇਸ ਨਿੰਬੂ ਦੀ ਖੇਤੀ ਦਾ ਝਾੜ ਬਹੁਤ ਜ਼ਿਆਦਾ ਆਇਆ ਹੈ। ਉਸ ਦਾ ਕਾਰਨ ਸਿਰਫ ਗੰਡੋਇਆ ਖਾਦ ਹੈ। ਗੰਡੋਇਆ ਖਾਦ ਦੇ ਪਾਉਣ ਦੇ ਨਾਲ ਹੀ ਤੁਹਾਨੂੰ ਪਹਿਲੇ ਸਾਲ ਤੋਂ ਹੀ ਬਹੁਤ ਜ਼ਿਆਦਾ ਝਾੜ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇੱਕ ਬੂਟੇ ਦੇ ਉੱਤੇ 45 ਤੋਂ 50 ਕਿਲੋ ਤੱਕ ਨਿੰਬੂ ਲੱਗ ਰਹੇ ਨੇ। ਤਾਂ ਉਸ ਨਿੰਬੂ ਦਾ ਤੁਸੀਂ ਜੂਸ ਕੰਟੈਂਟ ਵੀ ਦੇਖ ਸਕਦੇ ਹੋ ਕਿ ਇੱਕ ਨਿੰਬੂ ਦੇ ਵਿੱਚ ਇੰਨਾ ਜੂਸ ਨਿਕਲਦਾ ਹੈ ਕਿ ਇੱਕ ਨਿੰਬੂ ਦੇ ਨਾਲ 3 ਗਲਾਸ ਸਕੰਜਵੀ ਦੇ ਬਣਾਏ ਜਾ ਸਕਦੇ ਹਨ। ਆਓ ਹੁਣ ਮੈਂ ਤੁਹਾਨੂੰ ਐਕਸਪਲੇਨ ਕਰਦਾ ਹਾਂ ਖਾਦ ਬਣਾਉਣ ਦਾ ਮੈਥਡ ਤੇ ਉਹਦੇ ਤੇ ਖਰਚਾ ਕਿੰਨਾ ਆਉਂਦਾ ਹੈ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਹਰੇ ਕਲਰ ਦਾ ਬੈੱਡ, ਇਹ 12 ਫੁੱਟ ਲੰਬਾ ਹੁੰਦਾ ਹੈ, 4 ਫੁੱਟ ਚੌੜਾ ਹੁੰਦਾ ਹੈ, 2 ਫੁੱਟ ਡੂੰਘਾ ਹੁੰਦਾ ਹੈ। ਇਸ ਦੀ ਕੁਆਲਿਟੀ ਹੁੰਦੀ 350 GSM ਦਾ ਹੁੰਦਾ ਹੈ। ਇਹ ਕੁਆਲਿਟੀ ਇਸ ਕਰਕੇ ਕਿਉਂਕਿ ਜੇਕਰ ਬਾਹਰ ਟੈਂਪਰੇਚਰ 48 ਡਿਗਰੀ ਹੈ ਤਾਂ ਇਸ ਬੈਗ ਦੇ ਅੰਦਰ ਜਿਹੜਾ ਟੈਂਪਰੇਚਰ ਹੋਊਗਾ 40 ਡਿਗਰੀ ਰਹੂਗਾ। ਇਸ ਬੈਗ ਦੀ ਜਿਹੜੀ ਕਾਸਟ ਹੈ, ਇਹ 1500 ਰੁਪਏ ਦਾ ਬੈਗ ਹੁੰਦਾ ਹੈ ਔਰ ਇਹਦੇ ਵਿੱਚ ਜਿਹੜਾ ਗੋਹਾ ਪਾਇਆ ਜਾਂਦਾ ਹੈ, 700 750 ਰੁਪਏ ਦਾ ਗੋਹਾ ਪੈ ਜਾਂਦਾ ਹੈ। 1500 ਕਿਲੋ ਗੋਹਾ ਪੈ ਜਾਂਦਾ, ਯਾਨੀ ਕਿ 15 ਕੁਇੰਟਲ ਦੇ ਕਰੀਬ ਗੋਹਾ ਪੈ ਜਾਂਦਾ ਹੈ ਔਰ ਇਹਨੂੰ ਸਪੋਰਟਾਂ ਲੱਗਦੀਆਂ ਨੇ ਬਾਂਸ ਦੀਆਂ, 300 ਰੁਪਏ ਦੀਆਂ ਸਪੋਰਟਾਂ ਮੰਨ ਸਕਦੇ ਹੋ ਔਰ ਇਹਦੇ ਵਿੱਚ ਲੇਬਰ ਲੱਗ ਜਾਂਦੀ 300 ਰੁਪਏ ਦੀ ਔਰ 7500 ਰੁਪਏ ਦੇ ਗੰਡੋਏ ਪੈਂਦੇ। ਇਹ ਜਿਹੜੀ ਕੁਆਲਿਟੀ ਹੈਗੀ, 250 ਰੁਪਏ ਕਿਲੋ ਗੰਡੋਇਆ ਮਿਲਦਾ ਹੈ ਸੀਨਾ ਫੀਡੜਾ ਨਾਮ ਦਾ, ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ। 7500 ਰੁਪਏ ਦਾ ਗੰਡੋਇਆ ਪੈ ਕੇ ਟੋਟਲ ਕਾਸਟ ਜਿਹੜੀ ਹੈ ਇੱਕ ਬੈਗ ਦੀ 10,000 ਦੇ ਪੈ ਜਾਂਦੀ ਆ। ਔਰ ਇਹ ਜਿਹੜੇ ਕੇਚੂਏ ਨੇ 3 ਮਹੀਨੇ ਦੇ ਵਿੱਚ ਗੋਹੇ ਨੂੰ ਖਾ ਕੇ ਉਸ ਨੂੰ ਖਾਦ ਦੇ ਵਿੱਚ ਕਨਵਰਟ ਕਰਦੇ ਹਨ। 1500 ਕਿਲੋ ਤੋਂ ਉਹ ਇਹ ਖਾਦ ਰਹਿ ਜਾਂਦੀ ਆ, 700 ਕਿਲੋ ਦੇ ਕਰੀਬ ਖਾਦ ਬਣਦੀ ਹੈ, ਜਿਸ ਨੂੰ ਅਸੀਂ ਤੁਹਾਡੇ ਹੀ ਖੇਤ ਵਿੱਚ ਪਾਵਾਂਗੇ ਔਰ ਇਸ ਨੂੰ 5 ਸਾਲ ਦੇ ਵਿੱਚ ਜ਼ਹਿਰ ਮੁਕਤ ਕਰਕੇ Punjab ਐਗਰੋ ਤੋਂ ਸਰਟੀਫਾਈਡ ਵੀ ਕਰਵਾ ਕੇ ਦੇਵਾਂਗੇ, ਇਸ ਤੋਂ ਮਨਜ਼ੂਰਸ਼ੁਦਾ ਕਰਵਾ ਕੇ ਦੇਵਾਂਗੇ ਕਿ ਇਹ ਜਿਹੜੀ ਜ਼ਮੀਨ ਆ ਜ਼ਹਿਰ ਮੁਕਤ ਹੋ ਚੁੱਕੀ ਹੈ। ਖਾਦ ਨੂੰ ਬਹੁਤ ਵੱਡੇ ਲੈਵਲ ਦੀ ਡਿਮਾਂਡ ਆ ਰਹੀ ਹੈ, ਬਹੁਤ ਸਾਰੇ ਲੋਕ ਖਾਦ ਮੰਗ ਰਹੇ ਹਨ। ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਸ ਦਾ ਬਹੁਤ ਵੱਡਾ ਬੈਨੀਫਿਟ ਹੋਊਗਾ, ਕਿਉਂਕਿ ਅਸੀਂ ਤੁਹਾਡੇ ਨਾਲ 5 ਸਾਲ ਦਾ ਐਗਰੀਮੈਂਟ ਕਰਾਂਗੇ। 5 ਸਾਲ ਦੇ ਵਿੱਚ ਜਿੰਨੀ ਵੀ ਫਸਲ ਪੈਦਾ ਹੋਊਗੀ, ਵੇਚਣ ਦੀ ਜ਼ਿੰਮੇਵਾਰੀ ਸਾਡੀ, ਉਸ ਨੂੰ ਪੈਦਾ ਕਰਨ ਦੀ ਜ਼ਿੰਮੇਵਾਰੀ, ਉਹਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ। ਤੁਹਾਨੂੰ ਅਸੀਂ ਨਾਲ ਨਾਲ 5 ਸਾਲ ਵਿੱਚ ਸਿਖਾਉਂਦੇ ਜਾਵਾਂਗੇ ਕਿ ਖਾਦ ਨੂੰ ਕਿਵੇਂ ਬਣਾਉਣਾ ਹੈ, ਫਰੂਟ ਦੀ ਰਾਖੀ ਕਿਵੇਂ ਕਰਨੀ, ਫਰੂਟ ਨੂੰ ਅਗਰ ਬਿਮਾਰੀ ਲੱਗਦੀ ਹੈ ਤਾਂ ਕਿਸ ਤਰ੍ਹਾਂ ਦੀ ਇਹਨੂੰ ਦੇਸੀ ਦਵਾਈ ਪਾਉਣੀ, ਜਿਵੇਂ ਅੱਕ ਦੀ ਹੋ ਗਈ, ਲੱਸੀ ਤੋਂ ਹੋ ਗਈ, ਇਸ ਤਰ੍ਹਾਂ ਦੀ ਦਵਾਈ ਕਿਸ ਤਰ੍ਹਾਂ ਤਿਆਰ ਕਰਨੀ ਹੈ। ਔਰ ਕਿਸਾਨ ਪੈਦਾ ਕਰਨ ਤਾਂ ਜਾਣਦਾ ਹੈ, ਬਹੁਤ ਸਾਰੀਆਂ ਫਸਲਾਂ ਪੈਦਾ ਕਰਨ ਜਾਂਦਾ, ਪਰ ਉਸ ਨੂੰ ਮਾਰਕੀਟਿੰਗ ਨਹੀਂ ਆਉਂਦੀ। ਤੁਹਾਨੂੰ ਮਾਰਕੀਟਿੰਗ ਸਕਿੱਲ ਵੀ ਸਿਖਾਏ ਜਾਣਗੇ ਕਿ ਅਗਰ ਨਿੰਬੂ, ਫੋਰ ਐਗਜ਼ਾਮਪਲ ਨਿੰਬੂ ਦਾ ਰੇਟ ਤੁਹਾਨੂੰ ਮੰਡੀ ਵਿੱਚ ਸਹੀ ਨਹੀਂ ਮਿਲਦਾ ਹੈਗਾ ਤਾਂ ਫਿਰ ਉਸ ਦਾ ਕੀ ਕਰਨਾ ਹੈ। ਤਾਂ ਅਗਰ ਤੁਸੀਂ ਇਸ ਦੇ ਬਾਰੇ ਹੋਰ ਵਧੇਰਾ ਜਾਣਕਾਰੀ ਚਾਹੁੰਦੇ ਆ ਤਾਂ ਮੇਰਾ ਨੰਬਰ ਚੱਲ ਹੀ ਰਿਹਾ ਹੈ, ਤੁਸੀਂ ਮੈਨੂੰ ਫੋਨ ਕਾਲ ਕਰਕੇ ਇਸ ਦੀ ਜਾਣਕਾਰੀ ਲੈ ਸਕਦੇ ਹੋ, ਜਾਂ ਤੁਸੀਂ ਸਾਡੇ ਜਿਹੜੇ ਔਰਚਰਡ ਲੱਗੇ ਆ ਉਹਨਾਂ ਨੂੰ ਵਿਜ਼ਿਟ ਕਰ ਸਕਦੇ ਹੋ, ਜਾਂ ਤੁਸੀਂ ਸਾਡੇ ਆਫਿਸ ਆ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਤੱਕ ਅੰਤ ਤੱਕ ਬਣੇ ਰਹਿਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।